ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਲੰਘ ਚੁੱਕੀ ਐ ਅੱਜ 11 ਹੋ ਚੁੱਕੀ ਐ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ ਹੱਕ ਸੱਚ ਦੀ ਆਵਾਜ਼ ਫੈਸਲੇ ਸਾਰਿਆਂ ਨੂੰ ਪੀਲਾ ਕਿ ਕੱਲ ਨੂੰ 11:30 ਦਾ ਵਕਤ ਪਿੰਡ ਕੋੜਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਕੋੜਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਹੈ ਬਿਉਂਤਬੰਦੀ ਆ ਕਿੱਧਰ ਨੂੰ ਤੁਰਨਾ ਹੈ ਮੌਕੇ ਦੇ ਉੱਤੇ ਇਹ ਮੌਕੇ ਦੇ ਉੱਤੇ ਫੈਸਲਾ ਕਰਾਂ ਇਹਨੂੰ ਦਹਾਣੀਆਂ ਪਲਮਕਾਉਣਾ ਕਿ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ ਮਾਮਾ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਕੰਡ ਕੋਡ ਦੁਨੇ 11 ਸਵਾ 11:30 ਦਾ ਟਾਈਮ ਹੈ ਉਥੇ ਵੱਧ ਤੋਂ ਵੱਧ ਪੱਢੀ ਗਿਣਤੀ ਦੇ ਵਿੱਚ ਪਹੁੰਚੋ ਅੱਜ ਪਿਆ ਜਿਵੇਂ ਇਸ ਮਸਲੇ ਦੇ ਸਬੰਧ ਦੇ ਵਿੱਚ ਲੱਖਣ ਜੀ ਨੇ ਗੱਲ ਦੱਸੀ ਹੈ ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ ਇਹ ਪਿੱਛੇ ਤੋਂ ਜਦੋਂ ਮੋਰਚਾ ਚੱਲਿਆ ਹੈ ਕੋਟ ਦੋਨਾਂ ਤੋਂ ਆਪਾਂ ਉਹੀ ਕੋ ਜੁੜੇ ਹੋਏ ਆ ਦੋਨੇ ਫੋਰਮ ਸਾਡੇ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਆ ਜਿਹੜੀ ਕੱਲ ਮੀਟਿੰਗ ਹੋਈ ਆ 10 ਤਰੀਕ ਦੀ ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੱਧ ਨੂੰ ਰਿਹਾ ਕਰ ਦਿੱਤਾ ਜਾਊਗਾ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ ਕੀ ਗੱਲਬਾਤ ਹੋਈ ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ ਹੱਕ ਚ ਆਊਗਾ ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਲੁਝਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡਾ ਜਿਹੜਾ ਜੋਰ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਦਿੱਲੀ ਤੇ ਲੱਗਿਆ ਹੋਇਆ ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਡੇਡੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲਿਜਾਉਣਾ ਚਾਹੁੰਦੀ ਹੈ ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ ਤੇ ਜਿਹੜਾ ਕੋਰਡ ਦੁਲਾਂ ਦੇ ਵਿੱਚ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ ਕਮੇਟੀ ਵੱਲੋਂ ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਉਹ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ ਪਾ ਇਸ ਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ ਅਸੀਂ ਉਹਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਆ ਹੁਣ ਵੀ ਕਰਾਂਗੇ ਧੰਨਵਾਦ ਅ ਦੇਖੋ ਜਿਹੜੀਆਂ ਕੱਲ ਵੀ ਮੀਟਿੰਗ ਹੋਈ ਐ ਐਸਐਸਪੀ ਬਠਿੰਡਾ ਦੇ ਨਾਲ ਲਗਭਗ 2 ਘੰਟੇ ਮੀਟਿੰਗ ਚੱਲੀ ਐ ਉਦੋਂ ਪਹਿਲਾਂ 3 ਤਰੀਕ ਨੂੰ ਜਿਹੜੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ ਉਹਦੇ ਵੀ ਪੂਰੀ ਸਾਰੀਆਂ ਡਿਸਕਸਨ ਹੋ ਕੇ ਸੈਨਸਰ ਹੋ ਕੇ ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਾਹੀ ਹੋਗੀ ਉਹ ਟੱਪ ਗਈ ਉਹਦੀ ਰਿਹਾਈ ਹੋਈ ਨਹੀਂ ਇਹਦੇ 'ਚ ਤਾਂ ਕੋਈ ਰੌਲਾ ਨਹੀਂ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਲਾਫੀ ਕੀਤੀ ਹੈ ਇਸ ਦੀ ਜਿਹੜੀ ਐ ਵਾਅਦਾ ਖਲਾਫੀ ਕਰਕੇ ਏਡੇ ਏਡੇ ਇਕੱਠਾ ਨਾਲ ਏਡੇ ਏਡੇ ਜਥੇਬੰਦਗਿਆਂ ਨਾਲ ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ ਜਿਹੜੀਆਂ ਕੋਈ ਟੈਕਨੀਕਲ ਟੀਗਾਂ ਉਹਨਾਂ ਨੇ ਥੋੜੀਆਂ-ਘੜੀਆਂ ਦੱਸੀਆਂ ਨੇ ਕੋਈ ਉਹਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ رائے ਕੀਤੀ ਹੈ ਵਕੀਲਾਂ ਦਾ مشورہ ਲਿਆ ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਟੈਗਟ ਮਤਲਬ ਪ੍ਰੋਬਲਮਾਂ ਕਹਿ ਲੋ ਜਾਂ ਟੈਕਨੀਕਲਟੀਆਂ ਕਿਹਾ ਸੀਗਾ ਵੀ ਆਹ ਹੱਲ ਕਰਨ ਵਾਲੀਆਂ ਨੇ ਮੁਸ਼ਕਲ ਹੈ ਇਹਨਾਂ ਦੀ ਉਹਨਾਂ ਦਾ ਕੋਈ 베ਸ ਨਹੀਂ ਬਣਦਾ सीआरपीसी ਦੀ ਜਿਹੜੀ ਧਾਰਾ 169 ਹੈ ਉਹਦੇ ਤਹਿਤ ਜਿਹੜਾ ਆਈਓ ਹੁੰਦਾ ਇਨਵੈਸਟੀਗੇਸ਼ਨ ਥਾਣੇ ਦਾ ਲੈਵਲ ਤੇ ਬੰਦਾ ਹੁੰਦਾ ਉਹ ਥਾਣੇਦਾਰ ਕੋਲੀ ਕਿਸੇ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਵੱਡੇ ਦੇ ਵੀ ਛੋਟੇ ਦੇ ਵੀ ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੁੱਟਾ ਹੈਗਾ ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ ਦੋਸ਼ਾਂ ਦੇ ਵਿੱਚ ਕੋਈ ਫਾਇਲ ਤੇ ਠੋਸ ਸਬੂਤ ਨਹੀਂ ਆਇਆ ਕੋਈ ਉਹ ਆਪਦੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹੇ ਕਿ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹਾ ਐਫ ਆਈ ਆਰ ਦੇ ਤਹਿਤ ਅਸੀਂ ਜੇਲ੍ਹ ਚ ਭੇਜਿਆ ਸੀਗਾ ਛੋਡੇ ਹੁਕਮਾਂ ਦੇ ਤਹਿਤ ਤੁਹਾਡੇ ਅਦਾਲਤ ਰਾਹੀਂ ਬਾਅਦ ਦੇ ਵਿੱਚ ਅਸੀਂ ਤਫਤੀਸ਼ ਕੀਤੀ ਆ ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਰੋਕ ਉਹਦੀ ਕੋਈ ਮੌਕੇ ਤੇ ਨਹੀਂ ਹੁੰਦੀ ਜੱਜ ਕੋਈ ਨਹੀਂ ਕਹਿੰਦਾ ਠਹਾਡੇਦਾਰ ਨੂੰ ਵੀ ਤੂੰ ਤਫਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ ਜਾ ਜਿਹੜਾ ਤੂੰ ਐ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫ਼ਤੀਸ਼ ਦੇ ਵਿੱਚ ਕੋਈ ਉਹਦੇ ਉਕਤ ਦੋਸ਼ਾਂ ਨਾਲ ਸੰਬੰਧ ਤੇ ਕੋਈ ਠੋਸ ਸਬੂਤ ਨਹੀਂ ਮਿਲਿਆ ਜੱਜ ਨੇ ਕਹਿੰਦਾ ਤੇ ਉਹਦੀ ਤਤਰੀ ਹੀ ਹੁੰਦੀ ਸੋ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀ ਸੋ ਜੇ ਇਹਨਾਂ ਨੇ ਇਹ ਲਮਕਾਈ ਹੈ ਗੱਲ ਭਾਵੇਂ ਕੋਹ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਉਹਦੀ ਕਾਪੀ ਵੀ ਦੇ ਦਿੱਤੀ ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ ਪਰ ਇੱਕ ਕੇਸ ਜਿਹੜਾ ਪਹਾੜੀਆਣਾ ਸੀਗਾ ਉਹਦੇ ਚ ਕਿਸੇ ਉਹਦੇ ਚ ਵੀ ਭੇਜੀ ਜਾ ਸਕਦੀ ਸੀ ਜੋ ਜ ਉਹਨੂੰ ਲਮਕਾਇਆ ਇਹਨਾਂ ਨੇ ਇਹ ਸਾਫ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਵਾਦ ਦਿਖਾਉਣ ਦੇ ਖਾਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼ ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੀ ਨਹੀਂ ਹੁੰਦੀ ਇਹ ਮੈਸੇਜ ਦੇਣ ਦੇ ਖਾਤਰ ਲਟਕਾਇਆ ਇਹ ਪਰ ਇਹ ਲਟਕਾ ਕੇ ਅਸੀਂ ਜੋ ਅੰਦਰ ਲੜ ਕੀਤਾ ਹੋਣੇ ਕਾਕਾ ਸਿੰਘ ਕੋੜਾ ਵੱਲੋਂ ਦੋਨੋਂ ਫੋਰਮਾਂ ਵੱਲੋਂ ਉਹਦੀ ਹਮਾਇਤ ਕੀਤੀ ਗਈ ਹੈ ਜੋ ਰੱਖਾ ਸਿੰਘ ਸੁਧਾਰਾ ਨੇ ਕੰਨ ਦਾ ਕੋਰਤ ਦੋਨੇ ਦਾ ਕਿਹਾ ਜੇ ਨਮਕਾਉਣਗੇ ਅਸੀਂ ਸਮਝਦੇ ਆ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਚਾਰਨੀ ਪਊਗੀ ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਓਨੀ ਇਹਨਾਂ ਦੀ ਜਿਹੜੀ ਆ ਬਦਨਾਮੀ ਹੋਣੀ ਹੈ ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ ਉਹਦੀ ਥੂ-ਥੂ ਹੋ ਰਹੀ ਹੈ ਪੰਜਾਬ ਚ ਨਹੀਂ ਹੋ ਰਹੀ ਸਾਰੀ ਇੰਡੀਆ ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀ ਉਹਦੀਆਂ ਭੈਣਾਂ ਹੈਗੀਆਂ ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ ਉਹ ਵੀ ਵਿੱਚ ਪਾਤੇ ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ ਓਨੀ ਇਹਨਾਂ ਨੇ ਆਪਣੇ ਆਪਣੇ ਇਹਨਾਂ ਨੂੰ ਬਦਲਾਮੀ ਕਰਾਉਣ ਗਿਆ ਵੀ ਸਿਆਸੀ ਕੀਮਤਾਂ ਦੇਣੀਆਂ ਪਰ ਐਜੇ ਸਮਝ ਲੈਣੀ ਵੀ ਲੋਕਾਂ ਦਾ ਮਨੋਵਾਲ ਡਿੱਗ ਪੂਗਾ ਲੋਕਾਂ ਦਾ ਕੋਈ ਮਨੋਵਾਲ ਨਹੀਂ ਡਿੱਗਦਾ ਕੱਲ ਨੂੰ ਸਾਬਤ ਹੋ ਜਾਊਗਾ ਫੋਰ ਦੋਨੇ ਜਿਹੜਾ ਇਕੱਠ ਹੁੰਦਾ ਅਸੀਂ ਵੀ ਦੋਨਾ ਫੋਰਮਰ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਐ ਪਰ ਸੋ ਤਾਂ ਆਪਾਂ 13 ਨੂੰ ਤਾਂ ਉਦੋਂ ਨੂੰ ਜਾਣਾ ਦਿੱਲੀ ਵੱਲ ਨੂੰ ਕੋਈ ਨਹੀਂ ਆਪਣੀ ਰਹਿਸਰ ਹੋ ਜੂਗੀ ਆਪਣੇ ਹੋਰ ਬਰਮ ਆਪਾਂ ਹੋ ਜਾਣਗੇ ਆਪਾਂ ਕੱਲ ਨੂੰ ਵੀ ਜੰਨੇ ਵੀ ਨੇੜੇ ਦੇ ਜ਼ਿਲ੍ਹੇ ਆ ਬਠਿੰਡੇ ਵਾਲੇ ਆ ਉਹ ਜਿਹੜੇ ਦਾ ਮਨਸ ਵਾਲੇ ਹੈਗੇ ਆ ਉਹ ਕੱਲ ਨੂੰ ਕੋਟ ਦਰ ਨੇ ਵੀ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਵਿੱਚ ਪਹੁੰਚਣ ਤਲਵਾਜ ਵਾਇਰੂ ਜਿੱਕਾ ਖਾਲਸਾ ਵਾਇਰੂ ਜਿੱਕਾ